ਅੱਜ ਉਹਨਾਂ ਦੀ ਸਕੀਮ ਬਿਲਕੁਲ ਸਹੀ ਆ, ਉਹ ਖੁਸ਼ ਕੁਰਸੀ ਤੇ ਬੈਠੇ, ਕੋਈ ਨਹੀਂ, ਉਹ ਆਨੰਦ ਲੈਂਦੇ, ਉਹ ਕਹਿੰਦੇ ਕੁਛ ਨਹੀਂ, ਬੇਫਿਕਰ ਹੋ ਜਾਓ, ਕਿਉਂਕਿ ਇਸ ਕੌਮ ਨੂੰ ਇਹੋ ਜਿਹੀ ਇਹੋ ਜਿਹੀ ਤਰੇੜ ਪਾਤੀ ਆ ਵੀ ਇਹ ਟੁੱਟ ਗਏ ਹੁਣ, ਪਾੜ ਗਏ ਆਪਸ ਵਿੱਚ। ਅੱਜ ਕੀ ਹੁੰਦਾ, ਜਿਹੜਾ ਆਗੂ ਬਣਦਾ ਨਾਲੇ ਪਹਿਲੋਂ ਉਹਨੂੰ ਜਿਤਾ ਲੈਂਦੇ ਆ ਤੇ ਬਾਅਦ ਚ ਫਿਰ ਉਹਦੀ ਬਦਨਾਮੀ ਕਰਨ ਲੱਗ ਪੈਂਦੇ ਆ। ਆਖੋ ਸੱਚ ਕਿ ਨਹੀਂ? ਹੁਣ ਮੰਨ ਲਓ ਬਾਬਾ ਜੀ ਇਹ ਅੱਜ ਖੜੋ ਗਿਆ, ਆਪਾਂ ਇਹਨੂੰ ਵੋਟ ਪਾਤੀ ਦੋ ਲੱਖ, ਭਲਕੇ ਜਿੱਤ ਗਿਆ ਨਾ, ਤੇ ਮੇਰੇ ਵਿੱਚੋਂ ਪੰਜਾਂ ਸੱਤਾਂ ਨੇ ਫਿਰ ਉਹ ਬਣਾ ਬਣੂ ਕੇ ਨੈੱਟ ਤੇ ਸਿਸਟਮ ਤੇ ਇਹਨੂੰ ਇੰਨਾ ਕੁ ਜਲੀਲ ਕਰ ਦੇਣਾ, ਤੇ ਤੁਸੀਂ ਸੋਚਣਾ ਵੀ ਕਰੀਏ ਕੀ ਹੁਣ, ਵੀ ਆਪਦੇ ਹੱਥੀਂ ਆਪਾਂ ਵੇਖੋ ਨਾ, ਹੁਣ ਤੁਸੀਂ ਮੈਨੂੰ ਆਪੇ ਦਸਤਾਰ ਬੰਨ੍ਹ ਦਿਓ ਤੇ ਬੰਨ੍ਹ ਕੇ ਫੋਟੋ ਖਿੱਚ ਕੇ ਆਪੇ ਲਾ ਦਿਓ। ਇਹ ਚੀਜ਼ਾਂ ਕਦੇ ਗੌਰ ਕਰਕੇ ਵੇਖਿਓ, ਜ਼ਿੰਦਗੀ ਇੱਕ ਸਾਜ਼ ਆ, ਪਰ ਅਗਲੇ ਇੱਥੇ ਇੱਕ ਸਾਨੂੰ ਮਾਰ ਮਾਰ ਗਏ, ਪਾੜੋ ਤੇ ਰਾਜ ਕਰੋ, ਤਾਈਓ ਸਾਡਾ ਕੁਛ ਨਹੀਂ ਬਣਦਿਆ, ਕੱਲੇ ਕੱਲੇ ਹੋ ਕੇ ਛਿੱਤਰ ਖਾਂਦੇ। ਆਖੋ ਸਤਿਨਾਮ ਸ੍ਰੀ। ਜਿਹੜੀ ਕੌਮ ਦੂਜਿਆਂ ਨੂੰ ਰਜਾਉਂਦੀ ਸੀ, ਦੂਜਿਆਂ ਦੀ ਪੱਤ ਬਚਾਉਂਦੀ ਸੀ, ਅੱਜ ਆਪ ਤਰਲੇ ਲੈਨੇ ਬਚੇ ਰਹੀਏ। ਧੰਨ ਮੇਰੇ ਸਤਿਗੁਰੂ ਕਿਰਪਾ ਕਰਨ। ਇੱਕ ਫੱਕਰ ਦੀ ਖੇਡ ਮੈਂ ਦਿਖਾਵਾਂ, ਮੈਨੂੰ ਪਰਚੀ ਮਿਲ ਗਈ ਵੀ ਥੋੜਾ ਜਿਹਾ ਸਮਾਂ ਲਾ ਦਿਓ। ਆਖੋ ਵਾਹਿਗੁਰੂ। ਪਰ ਮੈਂ ਜ਼ਰੂਰ ਕਦਰ ਕਰਦਾ ਆਪ ਜੀ ਦੀ, ਕਾਰਨ ਇਦਾਂ ਹੀ ਵੀ ਰਸਤਾ ਢਾਈ ਤਿੰਨ ਘੰਟੇ, ਫਿਰ ਸਵੇਰੇ ਲੰਬੇਰੇ ਰਸਤੇ ਆ, ਪਰ ਤੁਹਾਡਾ ਪਿਆਰ, ਆਪ ਜੀ ਬੈਠੇ ਹੋ। ਸਰਮਦ ਫਕੀਰ ਰੱਜਿਆ ਏ। ਹੁਣ ਸੁਣਿਓ ਉਹਦਾ ਜਵਾਬ। ਜਦੋਂ ਦਰਬਾਰ 'ਚ ਗਿਆ ਨਾ, ਉਹਨੂੰ ਫੜ ਕੇ ਲੈ ਗਏ। ਔਰੰਗਜ਼ੇਬ ਕਹਿੰਦਾ ਇਹ ਮੇਰੇ ਲਈ ਖਤਰਾ ਵਾ। ਆਖੋ ਸਤਨਾਮ। ਇਹ ਮੇਰੇ ਲਈ ਖਤਰਾ ਵਾ, ਜਾਂ ਤੇ ਇਹਨੂੰ ਬੰਦ ਕਰ ਦਿਓ ਤੇ ਜਾਂ ਮਾਰ ਦਈਏ। ਆਖੋ ਸਤਨਾਮ। ਉਹਦੇ ਵਜ਼ੀਰ ਨੇ ਆਖਿਆ ਵੀ ਬੰਦ ਨਾ ਕਰੀਏ, ਇਹਦੇ 'ਚ ਕਰਾਮਾਤਾਂ ਵਾ, ਕਿਤੇ ਨਿਕਲ ਹੀ ਨਾ ਜਾਵੇ, ਇਹਦਾ ਕੰਮ ਹੀ ਨਿਬੇੜ ਦਿਓ। ਆਖੋ ਸਤਨਾਮ। ਮੈਂ ਕਈ ਵਾਰੀ ਤੁਸੀਂ ਲਾਈਵ ਸੁਣਦੇ ਰਹਿੰਦੇ, ਮੈਂ ਜ਼ਿਕਰ ਕਰਦਾ ਨਾ ਵੀ ਮੁਰਗੇ ਨੂੰ ਕਿਸੇ ਨੇ ਪੁੱਛਿਆ ਸੀ ਵੀ ਤੈਨੂੰ ਲੋਕੀ ਵੱਢਦੇ ਕਿਉਂ? ਆਖੋ ਵਾਹਿਗੁਰੂ। ਵੀ ਤੋਤਾ ਵੀ ਹੈ, ਮੋਰ ਵੀ ਹੈ, ਚਕੋਰ ਵੀ, ਕਿੰਨੇ ਪੰਛੀ ਲੋਕੀ ਪਿਆਰ ਕਰਦੇ ਆ, ਇਹ ਤੇਰੇ ਨਾਲ ਕਿਹੜਾ ਵੈਰ ਆ? ਤੇ ਹੈ ਤੇ ਗੱਲ ਬੜੀ ਹਾਸੋਹਣੀ ਪਰ ਡੂੰਘੀ ਬੜੀ, ਜੇ ਧਿਆਨ ਨਾਲ ਸੁਣਿਓ। ਉਹ ਕਹਿੰਦਾ ਵੀ ਮੈਨੂੰ ਤੇ ਖੁਦ ਨਹੀਂ ਸਮਝ ਆਉਂਦੀ ਵੀ ਮੈਂ ਇਹਨਾਂ ਲੋਕਾਂ ਦਾ ਕੀ ਮਾੜਾ ਕੀਤਾ, ਵੀ ਮੇਰੀ ਉਮਰ ਹੀ ਥੋੜੇ ਦਿਨ। ਇਹ ਸਾਡੇ ਨਾਲ ਹੋਇਆ ਜੇ, ਜਿੰਨੇ ਵੀ ਪੰਜਾਬ ਦੀ ਧਰਤੀ ਦੀ ਗੁਰੂ ਦੀ ਗੱਲ ਕੀਤੀ, ਜਾਂ ਤੇ ਉਹਨੂੰ ਖਰੀਦ ਲਿਆ ਜਾਂ ਮਰਵਾਤਾ, ਗੱਲਾਂ ਦੋ ਹੈ। ਜਾਂ ਤੇ ਫਿਰ ਦੁਨੀਆ ਦਾ ਸੁੱਖ ਮਿਲ ਜਾਂਦਾ ਤੇ ਜਾਂ ਗੁਰੂ ਗੋਬਿੰਦ ਸਿੰਘ ਦੀ ਗੋਦ, ਗੱਲਾਂ ਦੋ ਆ। ਤੇ ਜਾਣਾ ਜ਼ਰੂਰ ਜੇ, ਲਿਖ ਲਓ, ਅੱਜ ਨਹੀਂ ਤੇ ਹੋਰ ਵੀਹਾਂ ਸਾਲਾਂ ਨੂੰ ਕਿਹੜਾ ਬਹਿ ਰਹਿਣਾ। ਇਹ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਿਆ ਕਰੋ, ਆਤਮ ਬਲ ਮਿਲਦਾ। ਉਹਨਾਂ ਨੂੰ ਬੜੇ ਤਸੀਹੇ ਦਿੱਤੇ ਸੀ ਕਿਉਂਕਿ ਉਹ ਝੁਕੇ ਨਹੀਂ ਸੀ, ਤੇ ਅੱਜ ਉਹਨਾਂ ਦੀਆਂ ਕੰਧਾਂ ਨੂੰ ਵੀ ਮੱਥੇ ਟਿਕਾਉਂਦਾ, ਜਿੱਥੇ ਉਹਨਾਂ ਦਾ ਰਤ ਡੁੱਲਾ, ਸੰਗਤਾਂ ਉੱਥੇ ਮੱਥਾ ਟੇਕਦੀਆਂ ਹੀ। ਇਹ ਜੱਦ ਸੋ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਨ। ਮੁਰਗੇ ਨੂੰ ਕਿਹਾ ਵੀ ਤੈਨੂੰ ਮਾਰਦੇ ਕਿਉਂ? ਕਹਿੰਦਾ ਮੈਨੂੰ ਜਿੱਥੋਂ ਤੱਕ ਲੱਗਦਾ ਮੇਰਾ ਕਸੂਰ ਇੰਨਾ ਵਾ ਵੀ ਮੈਂ ਲੋਕਾਂ ਨੂੰ ਜਗਾਉਣਾ ਵਾ ਵੀ ਜਾਗ ਜਾਣ, ਉੱਠ ਪੈਣ, ਤੇ ਇਹ ਨਹੀਂ ਜਾਗਣਾ ਚਾਹੁੰਦੇ, ਨਾ ਇਹ ਤੜਕੇ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ। ਇਹ ਕਹਿੰਦੇ ਕੋਈ ਨਹੀਂ, ਜਦੋਂ ਮੈਂ ਤਿੰਨ ਵਜੇ ਬਾਂਗ ਦਿੰਦਾ ਤੇ ਕਹਿੰਦੇ ਪਾਲਾ ਰੌਲਾ ਨੌ ਵਜਣ ਦੇ ਤੈਨੂੰ ਪਤੀਲੇ 'ਚ ਨਾ ਪਾਇਆ ਤੇ ਆਖੀ। ਕਹਿੰਦਾ ਮੇਰੀ ਬਦਕਿਸਮਤੀ ਇਹੋ, ਮੈਂ ਸੱਚੀ ਇਹ ਗੱਲ 'ਚ ਸੋਚਿਆ ਵੀ ਜਿੰਨੇ ਵੀ ਵੱਲੋਂ ਜਗਾਇਆ ਨਾ ਉਹਦੀ ਉਮਰ ਘੱਟ ਜਾਂਦੀ, ਤੇ ਲੋਕੀ ਪਹਿਲੋਂ ਸਾਥ ਨਹੀਂ ਦਿੰਦੇ, ਮੁੜ ਕੇ ਬਰਸੀ ਤੇ ਤੇ ਬਾਅਦ 'ਚ ਫੋਟੋਆਂ ਲਾਈ ਫਿਰਦੇ ਟਰਾਲੀਆਂ ਤੇ। ਉਹ ਕਹਿੰਦਾ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ, ਸੋਚ ਬਚਾਓ। ਤੇ ਇਸ ਕਰਕੇ ਸਾਧ ਸੰਗਤ ਸਰਮਦ ਨੂੰ ਕਹਿੰਦੇ ਵੀ ਕਤਲ ਕਰ ਦਿਓ, ਇਹ ਖਤਰਨਾਕ ਹੋਊਗਾ ਆਪਣੇ ਲਈ ਤਖਤ, ਕਿਉਂਕਿ ਉਹਨੇ ਦੋ ਤਿੰਨ ਘਟਨਾ ਸੱਚੀਆਂ ਕੀਤੀਆਂ। ਇੱਕ ਹੋਰ ਖੇਡ ਬਦਲੀ, ਇੱਕ ਛੋਟਾ ਜਿਹਾ ਬੱਚਾ ਪ੍ਰੇਮੀ ਬਣ ਗਿਆ ਸਰਮਦ ਦਾ, ਉਹਦੀ ਯਾਰੀ ਪੈ ਗਈ ਤੇ ਉਹਦੀ ਭੈਣ ਦਾ ਵਿਆਹ ਸੀ, ਘਰ 'ਚ ਗਰੀਬੀ, ਤੇ ਉਹਦੇ ਮਾਂ ਪਿਓ ਨੇ ਕਿਹਾ ਵੀ ਪੁੱਤ ਵੀ ਤੇਰੀ ਯਾਰੀ ਏਡੇ ਵੱਡੇ ਫੱਕਰ ਦੇ ਨਾਲ, ਫਕੀਰ ਦੇ ਨਾਲ, ਮੁਰਸ਼ਿਦ, ਵੀ ਜਿਹੜਾ ਜੋ ਮੂੰਹ ਤੋਂ ਕਹਿੰਦਾ ਸੱਚ ਹੋ ਜਾਂਦਾ, ਆਖੋ ਸਤਨਾਮ, ਸੱਚ ਹੋ ਜਾਂਦਾ, ਤੇ ਤੂੰ ਏਦਾਂ ਕਰ ਕੋਈ ਮੰਗ ਮੰਗ ਲਾ ਤੂੰ। ਉਹ ਬੱਚੇ ਦਾ ਪ੍ਰੇਮ ਬੜਾ ਸੀ, ਜਿੱਥੋਂ ਸਰਮਦ ਨੇ ਕਤਲ ਹੋਣਾ ਸੁਣਨ ਵਾਲੀ ਬਾਤ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਕਿਸੇ ਸਮੇਂ ਦੀਆਂ ਖੇਡਾਂ ਹੈ, ਮੈਂ ਯਤਨ ਕਰਾਂਗਾ। ਗੁਰੂ ਦਾਤਾ ਜੀ ਕਿਰਪਾ ਕਰਨ, ਦਇਆ ਕਰਨ, ਤੁਸੀਂ ਟਿਕਾਊ ਬਣਾਇਓ। ਤੇ ਗੁਰੂ ਸਾਹਿਬ ਜੀ ਦੀ ਦਇਆ ਵਰਤੀ, ਕਹਿਣ ਲੱਗੇ ਬਾਬਾ ਜੀ ਮੇਰਾ ਕੋਈ ਸਾਥ ਦਿਓ, ਤੁਹਾਨੂੰ ਦੁਨੀਆ ਪੂਜਦੀ, ਤੁਹਾਡੇ 'ਚ ਸ਼ਕਤੀ ਹੈ, ਮੇਰੀ ਭੈਣ ਦਾ ਵਿਆਹ ਤੇ ਘਰ 'ਚ ਮੇਰੇ ਸੌਦਾ ਤੱਕ ਨਹੀਂ ਹੈ, ਮੇਰੇ ਮਾਂ ਪਿਓ ਨੇ ਭੇਜਿਆ। ਤੇ ਸਰਮਦ ਕਹਿਣ ਲੱਗਾ ਪੁੱਤ, ਕਹਿੰਦਾ ਮੇਰੇ ਕਿਹੜਾ ਬਿਜ਼ਨਸ ਚੱਲਦੇ, ਵੀ ਨੰਗਾ ਤੇ ਮੈਂ ਰਹਿਣਾ ਨਾ ਘਰ ਨਾ ਬਾਹਰ, ਜਿੱਥੇ ਨੀਂਦ ਆਵੇ ਮੈਂ ਸੌਂ ਜਾਂਦਾ, ਤੇ ਮੈਂ ਕਾਕਾ ਤੇਰੀ ਕੀ ਮਦਦ ਕਰਾਂ। ਬੱਚਾ ਰੋ ਪਿਆ। ਤੇ ਮੈਂ ਪਹਿਲਾਂ ਵੀ ਅਰਥ ਕੀਤੇ ਸੀ ਫਕੀਰ ਦੇ, ਜਿਹਨੂੰ ਰੱਬ ਤੇ ਫਕਰ ਹੈ, ਜਿਹੜਾ ਕੁਦਰਤ ਨੂੰ ਪਿਆਰ ਕਰਦਾ ਤੇ ਰਹਿਮ ਦਿਲ ਹੈ। ਜਦੋਂ ਬੱਚਾ ਰੋਇਆ ਨਾ ਤੇ ਸਰਮਦ ਨੂੰ ਤਰਸ ਰਹਿਮ ਆ ਗਿਆ, ਕਹਿੰਦਾ ਤੂੰ ਮੇਰਾ ਸੱਜਣ ਰੋਂਦਾ ਚੰਗਾ ਨਹੀਂ ਲੱਗਦਾ, ਆਖੋ ਸਤਨਾਮ, ਤੈਨੂੰ ਕੀ ਗੱਲ, ਤੂੰ ਰੋਇਆ ਕਿਉਂ ਐ? ਕਹਿੰਦਾ ਸੱਜਣ ਫਿਰ ਇਹੋ ਜਿਹੇ ਨੂੰ ਚਟਣਾ, ਆਖੋ ਸਤਨਾਮ। ਉਹ ਤਰ੍ਹਾਂ ਕਹਿੰਦਾ ਮੈਂ ਤੇਰਾ ਪ੍ਰੇਮੀ, ਤੇਰਾ ਸੱਜਣ ਹੈ, ਜੇ ਅੱਜ ਵਕਤ ਪਿਆ ਵਾ ਤੇ ਫਿਰ ਸੱਜਣਤਾਈ ਮੁੱਖ ਮੋੜ ਗਈ ਆ। ਸਰਮਦ ਨੂੰ ਗੱਲਾਂ ਛੋ ਗਈਆਂ। ਉਹਨੇ ਫਿਰ ਕੀ ਕੀਤਾ, ਆ ਜਿਹੜੀ ਆਪਣੇ ਘਰ 'ਚ ਧਰੇਕ ਹੁੰਦੀ ਹੈ ਬਕੈਣ, ਉਹਦੀਆਂ ਤਰਕੋਨੀਆਂ ਲੈ ਕੇ ਨਾ ਤੇ ਉਹਦੇ 'ਚ ਬੌਕਰ ਦੇ ਤੀਲੇ ਜਾਂ ਵਾਂਸ ਦੇ ਤੀਲੇ ਗੱਡ ਕੇ ਤੇ ਇੱਕ ਮੰਜੀ ਰੂਪ ਨਕਸ਼ਾ ਤਿਆਰ ਕਰਤਾ। ਤੇ ਉਸ ਨਿੱਕੇ ਬੱਚੇ ਨੂੰ ਦੇ ਕੇ ਕਹਿੰਦਾ ਵੀ ਆ ਲੈ, ਵੇਖੋ ਫਕੀਰੀ। ਕਹਿੰਦਾ ਆ ਲੈ, ਕਹਿੰਦਾ ਇਹ ਕੀ ਕਰਨਾ ਮੈਂ, ਇਹ ਮੈਂ ਨਿਆਣਾ ਵੀ ਮੈਂ ਖੇਡਣਾ, ਮੈਂ ਤੇਰੇ ਤੋਂ ਹੈਲਪ ਮੰਗਦਾ ਏ। ਕਹਿੰਦਾ ਹੈਲਪ ਛੱਡ, ਜੋ ਮੰਗੇਗਾ ਮਿਲੂ। ਤੂੰ ਇੰਨਾ ਕੁ ਕੰਮ ਕਰ ਦੇ ਮੇਰੇ ਵੱਲੋਂ ਵੀ ਇਹਨੂੰ ਇਹਨੂੰ ਲੈ ਲਾ ਤੇ ਗਲੀ 'ਚ ਹੋਕਾ ਦੇ ਦੇ। ਕਿਹੜਾ ਹੋਕਾ? ਤਖਤ ਦਿੱਲੀ ਦਾ ਵਿਕਦਾ, ਆਜੋ ਲੈ ਜੋ ਕੋਈ ਖਰੀਦ ਕੇ। ਤਖਤ ਦਿੱਲੀ ਦਾ ਵਿਕਦਾ, ਆਜੋ ਲੈ ਜੋ। ਕਹਿੰਦੇ ਤੂੰ ਹੋਕਾ ਦੇਣਾ। ਜਦੋਂ ਉਹਨੇ ਦਿੱਤਾ ਤੇ ਇਹ ਗੱਲ ਦਾ ਪਤਾ ਔਰੰਗਜ਼ੇਬ ਦੇ ਵਜ਼ੀਰ ਨੂੰ ਲੱਗਾ। ਉਹ ਕਹਿੰਦਾ ਇਹ ਤੈਨੂੰ ਕੌਣ ਆ ਤੂੰ, ਦਿੱਲੀ ਦੇ ਤਖਤ ਤੇ ਔਰੰਗਜ਼ੇਬ ਬੈਠਾ, ਤੂੰ ਵੇਚਣ ਦਿਆ? ਕਹਿੰਦਾ ਮੈਨੂੰ ਨਹੀਂ ਪਤਾ ਪੁੱਤਾ, ਮੈਨੂੰ ਤੇ ਸਰਮਦ ਨੇ ਦਿੱਤਾ ਤੇ ਮੈਂ। ਉਹਨੇ ਜਾ ਕੇ ਆਖਿਆ, ਕਹਿੰਦਾ ਜੀ ਉਹਨੇ ਹੋਰ ਖੇਡ ਖੇਡਤੀ ਜੇ। ਇਹ ਸਾਰੀਆਂ ਕਹਾਣੀਆਂ ਰਲਦੀਆਂ ਵਾ। ਗੁਰੂ ਨਾਨਕ ਸਾਹਿਬ ਜੇਲ੍ਹ ਗਏ, ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ ਚਾਰੇ ਪਾਸਿਓਂ ਦਰਵਾਜ਼ੇ ਬੰਦ ਕਰਕੇ ਕਾਹਲੀ ਦੇ ਨਾਲ ਸ਼ਹੀਦ ਕੀਤਾ। ਕਿਉਂ ਇਹ ਸਭ ਕੁਝ ਹੋਇਆ, ਇਹ ਸਾਰਾ ਕੁਝ ਸਮਝ ਲਿਓ, ਸਮਾਂ ਨਹੀਂ। ਸੱਚ ਕੋ ਮਿਟਾਉਂਗੇ ਤੋ ਮਿਟੋਗੇ ਜਹਾਨ ਸੇ। ਕਹਿਣ ਲੱਗੇ ਵੀ ਉਹਨੇ ਆਹ ਹੋਕਾ ਦਿੱਤਾ ਤੇ ਔਰੰਗਜ਼ੇਬ ਕਹਿੰਦਾ ਆਪ ਹੀ ਖਰੀਦ ਲਿਆਓ, ਕੋਈ ਹੋਰ ਨਾ ਲੈ ਜੇ, ਭਲਾ ਉਹਦੇ ਬਚਨ ਸੱਚ ਹੋਣੇ, ਮੇਰਾ ਤਖਤ ਹੀ ਚੱਲ ਜੇ। ਆਖੋ ਸਤਨਾਮ। ਤੁਸੀਂ ਇੱਥੋਂ ਪੈਸੇ ਲਓ ਤੇ ਨਿਆਣੇ ਨੂੰ ਦਿਓ ਤੇ ਆਪ ਹੀ ਖਰੀਦ ਲਓ। ਇੰਨਾ ਡਰ ਗਿਆ ਤੇ ਉਹਨਾਂ ਆਪ ਹੀ ਖਰੀਦ ਲਿਆ ਹੈ ਤੇ ਖੇਡ ਸੀ। ਕਹਿੰਦੇ ਸਾਨੂੰ ਹੀ ਦੇ ਦੇ, ਚੱਕ ਪੈਸੇ, ਉਹਦਾ ਸਰ ਗਿਆ। ਫਿਰ ਉਹਨੇ ਆਖਿਆ, ਕਹਿੰਦੇ ਇਹਦਾ ਹੀਲਾ ਕਰੋ ਕੋਈ। ਜਿੱਦਾਂ ਸੰਤ ਬਾਬਾ ਜਰਨੈਲ ਸਿੰਘ ਨਾਲ ਹੋਇਆ ਨਾ, ਅੱਜ ਰੋਨੇ ਕਿ ਨਹੀਂ? ਜਦੋਂ ਮਰਦ ਤੁਰਿਆ ਸੀ ਤੇ ਸਾਡੇ ਆਪਣਿਆਂ ਨੇ ਸਾਥ ਨਹੀਂ ਦਿੱਤਾ, ਇਹਨਾਂ ਨੂੰ ਖਤਰਾ ਹੋ ਗਿਆ। ਕਹਿੰਦੇ ਨਹੀਂ ਨਹੀਂ, ਇਹਨੂੰ ਕਿਸੇ ਬੰਨੇ ਲਾਓ, ਸਾਡੀਆਂ ਚੌਧਰਾਂ ਖਤਮ ਹੋ ਜਾਣੀਆਂ, ਅਸੀਂ ਮਰ ਗਏ, ਲੁੱਟੇ ਗਏ। ਤੇ ਇਸ ਤਰ੍ਹਾਂ ਹੀ ਉੱਥੇ ਹੋਇਆ। ਕਹਿੰਦੇ ਵੀ ਇਹਦਾ ਜੱਬ ਨਿਬੇੜੋ, ਇਹਨੂੰ ਖਤਮ ਕਰੋ ਬਾਦਸ਼ਾਹ, ਇਹਨੇ ਕਿਸੇ ਪਾਸੇ ਗੱਲ ਨਹੀਂ ਲੱਗਣ ਦੇਣੀ ਤੇ ਖਤਰਨਾਕ ਹੈ, ਕਿਉਂਕਿ ਸੱਤ ਤੇ ਸਤਾਧਾਰੀ ਦੀ ਕਦੇ ਬਣੀ ਨਹੀਂ। ਆਖੋ ਸਤਨਾਮ। ਸ਼ੁਰੂ ਤੋਂ ਇਤਿਹਾਸ ਪੜ੍ਹ ਕੇ ਵੇਖ ਲਿਓ, ਇਹਨਾਂ ਦੀ ਟੱਕਰ ਹੀ ਰਹੀ ਬਾਬੇ ਬਾਬਰਕਿਆਂ ਦੀ। ਉਹਨੂੰ ਫਿਰ ਉਹਨਾਂ ਪਕੜ ਕੇ ਲੈ ਆਂਦਾ ਤੇ ਸਰਮਦ ਤਖਤ ਤੇ ਸਾਹਮਣੇ ਔਰੰਗਜ਼ੇਬ ਹੈ ਤੇ ਉਹਨੇ ਆ ਕੇ ਤੇ ਅੱਲਾ ਦਾ ਨਾਅਰਾ ਹੀ ਲਾਉਣਾ ਸੀ। ਤੇ ਬੈਠਾ ਤਖਤ ਤੇ ਔਰੰਗਜ਼ੇਬ ਕਹਿੰਦਾ ਸਰਮਦ ਤੈਨੂੰ ਤਮੀਜ਼ ਨਹੀਂ ਹੈ। ਵੇਖੋ ਇੱਕ ਰੱਬ ਦੀ ਬੰਦਗੀ ਵਾਲੀ ਰੂਹ ਕਿੰਨੀ ਨਿਰਭਉ ਹੋ ਜਾਂਦੀ। ਇੱਕ ਓੰਕਾਰ ਦਾ ਅਰਥ ਹੈ ਪ੍ਰਮਾਤਮਾ, ਸਤਨਾਮ ਉਹਦਾ ਨਾਮ ਸੱਚਾ, ਕਰਤਾ ਪੁਰਖ ਸਾਰੀ ਸ੍ਰਿਸ਼ਟੀ ਨੂੰ ਜਨਮ ਦਿੰਦਾ ਤੇ ਮੌਤ ਵੀ ਉਹ ਦਿੰਦਾ। ਆਪਾਂ ਨੂੰ ਭੇਜਿਆ ਵੀ ਉਹਨੇ ਜੇ ਤੇ ਲਿਜਾਣਾ ਵੀ ਉਹਨੇ ਹੀ। ਉਹਦੀ ਖੇਡ ਚੱਲਣ ਦੀ, ਇੱਧਰੋਂ ਸੂਰਜ ਚੜ੍ਹਦਾ, ਇੱਧਰ ਡੁੱਬ ਗਿਆ ਤੇ ਸਵੇਰੇ ਫੇਰ ਇੱਧਰ ਆਇਆ ਹੀ। ਪਤਾ ਉਹਦੀਆਂ ਮੌਜਾਂ ਦਾ। ਉਹਨੇ ਕਰਤੇ ਪੁਰਖ ਦੀ ਖੇਡ ਤੋਂ ਬਾਅਦ ਕੀ ਲਿਖਿਆ? ਨਿਰਭਉ। ਜਿਹੜਾ ਉਹਦੀ ਖੇਡ ਸਮਝ ਜਾਂਦਾ ਉਹ ਨਹੀਂ ਕਿਸੇ ਤੋਂ ਡਰਦਾ। ਉਹ ਕਹਿੰਦਾ ਮਾਰੋ ਸਿੱਧੀ ਇੱਥੇ ਮਾਰੀ, ਪਾਸੇ ਨਾ ਮਾਰੀ। ਆਖੋ ਏ।
ਸਚਾਈ ਹੈ। ਨਿਰਭਉ ਤੋਂ ਬਾਅਦ ਕੀ ਆਉਂਦਾ? ਨਿਰਵੈਰ। ਕਿਸੇ ਨਾਲ ਵੈਰ ਵੀ ਨਹੀਂ ਰੱਖਦੇ ਰੱਬ ਦੇ ਪਿਆਰੇ, ਆਖੋ ਸਤਨਾਮ। ਤੇ ਜਦੋਂ ਨਿਰਭਉ ਨਿਰਵੈਰ ਇਕੱਠੇ ਹੋਏ ਫਿਰ ਕੀ ਬਣ ਗਿਆ? ਅਕਾਲ, ਰੱਬ ਦਾ ਸਰੂਪ ਹੋ ਗਏ ਤੁਸੀਂ। ਤੇ ਅੱਗੇ ਕੀ ਆ ਗਿਆ? ਅਜੂਨੀ ਸੈਭੰ, ਫਿਰ ਚੁਰਾਸੀ ਲੱਖ ਦੇ ਗੇੜੇ ਚੋਂ ਪਾਸੇ ਅੱਗੇ ਗੁਰ ਪ੍ਰਸਾਦ, ਕਿਰਪਾ ਹੋ ਗਈ। ਕਹਿੰਦਾ ਕਾਹਦਾ ਮੱਥਾ ਟੇਕੀਏ ਤੈਨੂੰ ਓਏ? ਕਹਿੰਦਾ ਮੈਂ ਬਾਦਸ਼ਾਹ, ਸਾਰੇ ਮੈਨੂੰ ਸਲਾਮ ਕਰਦੇ। ਤੇ ਸਰਮਦ ਕਹਿੰਦਾ ਮੈਂ ਵੀ ਬਾਦਸ਼ਾਹ, ਆਖੋ ਸਤਨਾਮ। ਹੱਸ ਪਿਆ, ਉਹਦਾ ਹਾਸਾ ਨਿਕਲ ਗਿਆ। ਕਹਿੰਦਾ ਤੂੰ ਲੀੜੇ ਤੂੰ ਨਹੀਂ ਪਾਏ, ਪੱਲੇ ਤੇਰੇ ਕੁਝ ਨਹੀਂ, ਤੈਨੂੰ ਮਾਰ ਦੇਣਾ ਹੋਣਾ ਸੀ, ਤੂੰ ਕਾਹਦਾ ਬਾਦਸ਼ਾਹ ਏ? ਕਹਿੰਦਾ ਹੈਗੇ ਆ। ਕਹਿੰਦਾ ਫਿਰ ਤੇਰਾ ਤਖਤ ਕਿੱਥੇ ਆ? ਮੇਰੇ ਕੋਲ ਸੋਨੇ ਦੀ ਕੁਰਸੀ ਵੇਖ, ਮੇਰੇ ਮਗਰ ਬੰਦੇ ਕਿੰਨੇ, ਕਿੰਨੀਆਂ ਸਪੋਰਟਾਂ ਮੇਰੇ ਮਗਰ, ਕਿੰਨੇ ਗਨਮੈਨ ਐ, ਤੇਰੇ ਕੋਲ ਕੀ ਹੈ? ਤੇਰਾ ਤਖਤ ਕਿੱਥੇ ਹੈ? ਇਹਨੂੰ ਕਹਿੰਦੇ ਫਕੀਰੀ। ਸਰਮਦ ਦੇ ਚਿਹਰੇ ਤੇ ਨੂਰ ਬੜਾ ਅੱਲਾ ਦਾ। ਕਹਿੰਦਾ ਗੱਲ ਸੁਣ, ਮੈਂ ਕਹਿੰਦਾ ਲੋਕਾਂ ਦੇ ਦਿਲਾਂ ਤੇ ਬਹਿਣਾ, ਦਿਲਾਂ ਤੇ ਰਾਜ ਕਰਦਾ, ਲੋਕ ਮੈਨੂੰ ਦਿਲੋਂ ਚਾਹੁੰਦੇ। ਤੂੰ ਭਰਾ ਮਾਰਿਆ, ਪਿਓ ਮਾਰਿਆ, ਭੈਣਾਂ ਭਤੀਜੇ ਗਾਂ ਟੱਬਰ ਹੀ ਨਹੀਂ ਕੋਈ ਛੱਡਿਆ, ਫਿਰ ਜਾ ਕੇ ਤਖਤ ਤੇ ਬੈਠਾ। ਚੱਲ ਅੱਗੇ। ਅਗਲਾ ਸਵਾਲ ਉਹਨੇ ਕੀਤਾ, ਕਹਿੰਦਾ ਵੀ ਤੇਰੀਆਂ ਫੌਜਾਂ ਕਿੱਥੇ ਆ? ਸਰਮਦ ਨੂੰ ਕਹਿੰਦਾ ਵੀ ਤੇਰੇ ਸਹਾਇਕ ਕਿੱਥੇ, ਤੇਰੇ ਅੱਗੇ ਪਿੱਛੇ ਕੋਈ ਵੀ ਨਹੀਂ ਹੈਗਾ। ਤੇ ਉਹਨੇ ਕਿਹਾ, ਕਹਿੰਦਾ ਮੇਰਾ ਕਿਸੇ ਨਾਲ ਵੈਰ ਹੀ ਨਹੀਂ, ਆਖੋ ਸਤਨਾਮ। ਮੇਰਾ ਕਿਸੇ ਨਾਲ, ਮੇਰੇ ਸਾਰੇ ਆਪਣੇ ਆ। ਅਵਲ ਅੱਲੇ ਨੂਰ ਉਪਾਇਆ ਕੁਦਰਤ ਕੇ, ਏਕ ਨੂਰ ਤੇ ਸਭ ਜਗ ਉਪਜਿਆ। ਕੋਈ ਬੋਲੇ RAM RAM ਕੋਈ, ਕੋਈ ਸੇਵੈ ਗੁਸਈਆ। ਮੇਰੇ ਸਾਰੇ ਆਪਣੇ ਆ, ਹਿੰਦੂ ਮੁਸਲਮ ਸਿੱਖ ਈਸਾਈ ਸਾਰੇ ਮੇਰੇ ਭਰਾ ਵਾ। ਸਵਾਲ ਮੁੱਕਦੇ ਜਾ ਰਹੇ। ਔਰੰਗਜ਼ੇਬ ਚੁੱਪ ਹੋ ਰਿਹਾ। ਕਹਿੰਦਾ ਚੱਲ ਫਿਰ ਇਹ ਦੱਸ ਦੇ ਵੀ ਤੇਰਾ ਖਜ਼ਾਨਾ ਕਿੱਥੇ ਆ, ਵੀ ਮੇਰੇ ਖਜ਼ਾਨੇ 'ਚ ਕਰੋੜਾਂ ਰੁਪਈਆ ਪਿਆ, ਤੇਰੇ ਕੋਲ ਤੇ ਪੰਜੀ ਨਹੀਂ। ਤੇ ਸਰਮਦ ਕਹਿੰਦਾ ਮੇਰਾ ਖਰਚਾ ਹੀ ਕੋਈ ਨਹੀਂ, ਮੈਂ ਖਜ਼ਾਨਾ ਕੀ ਕਰਨਾ। ਬੋਲੋ ਵਾਹਿਗੁਰੂ। ਕਈ ਸਾਨੂੰ ਵੀ ਕਹਿ ਦੇਣਗੇ ਬਾਬਾ ਜੀ ਤੁਸੀਂ ਭੇਟਾ ਕਾਹਤੋਂ ਲੈਂਦੇ, ਇੱਥੇ ਬੜੀ ਨਿਗਾਹ ਰੱਖਦੇ ਨਾ, ਆਖੋ ਸਤਨਾਮ। ਭੇਟਾ ਕਾਹਤੋਂ ਲੈਂਦੇ? ਸੱਚਾਈ ਪਤਾ ਕਿਉਂ? ਪੁਰਾਤਨ ਜਿਹੜੀਆਂ ਖੇਡਾਂ ਸੀ ਉਹ ਵੱਖਰੀਆਂ ਸੀ। ਉਦੋਂ ਤਕਰੀਬਨ ਸਮਾਂ ਜਿਹੜਾ ਸੀ, ਨਾ ਤੇ ਪ੍ਰਾਈਵੇਟ ਪੜ੍ਹਾਈ ਸੀ, ਨਾ ਦਵਾਈ ਸੀ, ਨਾ ਮੋਬਾਈਲ ਸੀ, ਨਾ ਘਰ ਦੇ ਵਿੱਚ ਕੋਈ ਸਿਲੰਡਰ ਸੀ ਤੇ ਨਾ ਕੋਲੇ ਗੱਡੀ ਸੀ। ਹੁਣ ਅਸੀਂ ਨਹੀਂ ਨਾ ਵੇਂਹਦੇ ਵੀ ਬੁਲਾਰੇ ਨੂੰ ਵੀ ਕਿੱਥੋਂ ਆਉਣਾ ਉਹਨੇ, ਕਾਹਤੇ ਆਉਣਾ, ਤੇ ਜਿਹੜੀ ਚੀਜ਼ ਤੇ ਆਉਣਾ ਉਹ ਤਾਂ ਕਿੰਨੇ ਲੱਖ ਦਾ ਲੋਨ ਆ। ਬੋਲੋ ਵਾਹਿਗੁਰੂ। ਕਦੇ ਇਹਨਾਂ ਚੀਜ਼ਾਂ ਨੂੰ ਸੋਚਿਆ ਕਿ ਨੇ ਭਾਈ ਦੀ ਕੀ ਜ਼ਿੰਮੇਵਾਰੀ ਕੋ? ਬਸ ਸਿੱਧਾ ਲਿਫਾਫਾ ਕਹਿ ਦੇਣਗੇ। ਕਈ ਬੜਾ ਕਹਿਣਗੇ ਉਹ ਆਪ ਲੈ ਗਈ, ਆਖੋ ਸਤਨਾਮ। ਸੋਚਣ ਵਾਲੀਆਂ ਗੱਲਾਂ ਨੇ। ਸਰਮਦ ਨੇ ਆਖਿਆ, ਕਹਿੰਦੇ ਆਪਣਾ ਖਰਚਾ ਕੋਈ ਨਹੀਂ।
ਕੋਈ ਲੋੜ ਹੀ ਨਹੀਂ, ਰੋਟੀ ਮਿਲ ਜੇ ਖਾ ਲਈਦੀ, ਨਹੀਂ ਤੇ ਆਨੰਦ ਹੈ। ਔਰੰਗਜ਼ੇਬ ਕਹਿੰਦਾ ਚੱਲ ਇਹ ਦੱਸ ਦੇ ਫਿਰ ਤੂੰ ਨੰਗਾ ਕਾਹਤੋਂ ਰਹਿਣਾ, ਲੀੜੇ ਨਹੀਂ ਪਾਉਂਦਾ? ਕਹਿੰਦਾ ਮੇਰੀ ਮਾਂ ਨੇ ਨੰਗਾ ਹੀ ਜੰਮਿਆ ਸੀ ਤੇ ਨੰਗੇ ਹੀ ਜਾਣਾ। ਆਖੋ ਵਾਹਿਗੁਰੂ। ਬੜੀ ਵੱਡੀ ਗੱਲ ਕਰਦਾ। ਕਹਿੰਦੇ ਨੰਗੇ ਜੰਮੇ ਆ, ਨੰਗੇ ਹੀ ਜਾਵਾਂਗੇ। ਆ ਜਿੰਨੇ ਸੋਨਾ ਚਾਂਦੀ ਲੀੜਾ ਲੱਤਾ ਤੇ ਇਹਦੇ ਲਾ ਲੈਂਦੇ, ਸਾਰਿਆਂ ਨੂੰ ਪਤਾ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ, ਕਰੇ ਅਵਗਣ ਪਛੋ। ਇੰਨੀਆਂ ਗੱਲਾਂ ਸੁਣ ਕੇ ਕੱਚਾ ਜਿਹਾ ਹੋ ਕੇ ਔਰੰਗਜ਼ੇਬ ਨੂੰ ਗੱਲ ਤੇ ਕੋਈ ਆਈ ਨਾ। ਕਹਿੰਦਾ ਜਾ ਸਰਮਦ ਤੈਨੂੰ ਬਖਸ਼ਿਆ ਓਏ। ਖੁਸ਼ ਹੋ ਕੇ ਪੁਸ਼ਾਕ ਲੈ ਕੇ ਕਹਿੰਦਾ ਤੈਨੂੰ ਦਿੱਤੀ, ਤੈਨੂੰ ਬਖਸ਼ਤਾ, ਜਾ ਨਜ਼ਾਰੇ ਲੈ। ਉਹਨੇ ਪੁਸ਼ਾਕ ਦਿੱਤੀ ਤੇ ਉਹਨੇ ਵਾਪਸ ਅੱਗ ਬਲਦੀ ਸੀ ਲਾਗੇ ਭੱਠੀ 'ਚ ਸੁੱਟਤੀ। ਕਹਿੰਦਾ ਇਹ ਕੀ ਕੀਤਾ? ਕਹਿੰਦਾ ਤੂੰ ਬਾਲਾ, ਤੇਰੇ ਪਾਪ ਢੱਕੇ ਨਾ ਲੀੜਿਆਂ ਥੱਲੇ ਮਹਿੰਗੇ ਮਹਿੰਗੇ, ਮੈਨੂੰ ਨਹੀਂ ਲੋੜ, ਮੈਂ ਜਿੱਦਾਂ ਦਾ ਬਾਹਰੋਂ ਉਦਾਂ ਦਾ ਹੀ ਅੰਦਰੋਂ ਆ। ਲੋਕੀ ਤਨ ਤੇ ਲੀੜਾ ਲੱਤਾ ਪਾ ਕੇ ਵੀ ਨੰਗੇ, ਆਖੋ ਸਤਨਾਮ, ਕਿਉਂਕਿ ਨੀਤ ਨਹੀਂ ਨਾ ਰਾਈ ਦੀ। ਤੇ ਕਈ ਜਿਹੜੇ ਹੁੰਦੇ ਉਹ ਕੁੱਲੀਆਂ 'ਚ ਬਾਦਸ਼ਾਹ ਹੁੰਦੇ, ਇੰਨੀ ਗੱਲ ਤੋਂ ਚਿੜ ਕੇ ਕਹਿੰਦਾ ਇਹਦੀ ਖੱਲ ਲਾਹ ਦਿਓ, ਖਤਮ ਕਰੋ ਪਰੇ ਨੂੰ। ਜਿਹੜੇ ਜਲਾਦ ਨੇ ਖੱਲ ਲਾਹੁਣੀ, ਇਹਨਾਂ ਦੇ ਕਿੱਸੇ ਬੜੇ ਪਿਆਰੇ ਬੰਦਗੀ ਵਾਲਿਆਂ ਦੇ। ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨ ਧਿਆਨ। ਤੇ ਮੇਰੇ ਪਾਤਸ਼ਾਹ ਦੀ ਕਿਰਪਾ ਨਾਲ ਜਦੋਂ ਖੱਲ ਲਹਿਣ ਲੱਗੀ ਤੇ ਕਾਜੀ ਕਹਿੰਦਾ ਇੱਛਾ ਕੀ ਆ? ਕਹਿੰਦਾ ਵੈਸੇ ਤੇ ਅੱਲਾ ਇੱਛਾ ਪੂਰੀਆਂ ਕਰਦਾ ਵਾ, ਨਿਕੰਮਿਓ ਜੇ ਤੁਸੀਂ ਕੀ ਕਰਨੀ ਆ, ਜੇ ਕੋਈ ਕਰ ਸਕਦੇ ਆ ਮਰਨ ਤੋਂ ਪਹਿਲਾਂ ਮਿਸ਼ਰੀ ਲਿਆ ਦਿਓ ਫਿਰ ਥੋੜ੍ਹੀ ਜਿਹੀ, ਪਾਈਆ ਅੱਧਾ ਕਿਲੋ ਲਿਆ ਦਿਓ। ਕਹਿੰਦਾ ਉਹ ਕਰਨੀ, ਕਹਿੰਦਾ ਲਿਆ ਪਹਿਲਾਂ। ਵੇਖੋ ਜਿੰਨਾ ਅੰਦਰ ਬੰਦਗੀ ਆ। ਜਦੋਂ ਮਿਸ਼ਰੀ ਲਿਆਂਦੀ, ਪ੍ਰਸ਼ਾਦ ਵੰਡਿਆ, ਜਿਹੜੇ ਜਲਾਦ ਨੇ ਖੱਲ ਲਾਹੁਣੀ ਉਹਨੂੰ ਕਹਿੰਦਾ ਤੂੰ ਵੀ ਖਾ ਲਾ। ਉਹ ਕਹਿੰਦਾ ਪਹਿਲੀ ਵਾਰੀ ਵੇਖਿਆ ਮੌਤ ਵੇਖ ਕੇ ਵੱਡੇ ਵੱਡੇ ਧਾਹਾਂ ਮਾਰਦੇ ਸਰੀਰ ਕੰਬ ਜਾਂਦੇ ਐ, ਬਾਥਰੂਮ ਤੱਕ ਵੀ ਨਿਕਲ ਜਾਂਦਾ ਏ, ਮੌਤ ਏਡੀ ਦਰਦਨਾਕ ਐ। ਆ ਪਹਿਲਾ ਵੇਖਿਆ ਜਿਹੜਾ ਮੌਤ ਦੇ ਸਾਹਮਣੇ ਪ੍ਰਸ਼ਾਦ ਵੰਡਣ ਦਿਆ। ਤੈਨੂੰ ਡਰ ਨਹੀਂ ਆਉਂਦਾ ਤੈਨੂੰ ਮਾਰ ਦੇਣਾ? ਉਹ ਕਹਿੰਦਾ ਕੌਣ ਮਾਰਨ ਵਾਲਾ ਤੇ ਕੌਣ ਜਿਵਾਉਣ ਵਾਲਾ ਸੱਜਣਾ, ਛਕ ਪ੍ਰਸ਼ਾਦ ਤੇ ਕੰਮ ਕਰ, ਤੂੰ ਮੈਨੂੰ ਰੱਬ ਹੀ ਦੀਂਹਦਾ ਏ। ਜਿੱਦਣ ਮੇਰੀ ਮਾਂ ਨੇ ਜੰਮਿਆ ਸੀ ਮਾਂ ਬਣ ਕੇ ਰੱਬ ਆ ਗਿਆ, ਹੁਣ ਆਪਣਾ ਟਾਈਮ ਮੁੱਕ ਗਿਆ, ਆਪਾਂ ਚੱਲੇ ਆ ਤੇ ਤੇਰੇ ਬਹਾਨੇ ਲੈਣ ਆ ਗਿਆ ਹੈਗਾ ਤੇ ਉਹੀ ਆ। ਕਿੱਡੀ ਵੱਡੀ ਅਮੀਰੀ ਸੀ ਉਹਨਾਂ ਦੇ ਅੰਦਰ ਸ਼ਬਦ ਦੀ। ਇਹੀ ਗੱਲ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨਾਲ ਖੇਡ ਹੋਈ। ਬਚਪਨ 'ਚ ਹੀ ਬਾਬੇ ਗੁਰਦਿੱਤੇ ਦਾ ਵਿਆਹ ਸੀ ਤੇ ਇੱਕ ਬੱਚਾ ਸਾਹਮਣੇ, ਸਾਰਿਆਂ ਨੂੰ ਪਤਾ ਸਾਖੀ ਦਾ, ਉਹ ਕੰਬਣ ਦਿਆ ਨੰਗਾ ਤੇ ਮਹਾਰਾਜ ਸਾਹਿਬ ਦੇ ਸੋਹਣੇ ਬਸਤਰ ਮਾਤਾ ਨਾਨਕੀ ਜੀ ਨੇ ਪਾਏ ਤੇ ਉਹਨਾਂ ਨੇ ਪਿਆਰ ਦੇ ਵਿੱਚ ਆ ਕੇ ਸਾਰੇ ਲਾਹ ਤੇ, ਸਾਰੇ ਲਾਹ ਕੇ ਤੇ ਉਹ ਬੱਚੇ ਨੂੰ ਟਾਈ ਵੀ ਦੇਤੀ, ਆਪਣਾ ਬਸਤਰ ਵੀ ਦੇਤੇ, ਤਾਜ ਸਾਰਾ ਕੁਝ ਗਹਿਣੇ ਗੱਟੇ, ਆਪ ਵਾਪਸ ਚਲੇ ਗਏ। ਤੇ ਮਾਂ ਕਹਿਣ ਲੱਗੀ, ਕਹਿਣ ਲੱਗੇ ਲਾਲ ਜੀ ਇਹ ਕੀ ਕੀਤਾ? ਆਖੋ ਸਤਨਾਮ ਸ੍ਰੀ, ਇਹ ਕੀ ਕੀਤਾ? ਕਹਿਣ ਲੱਗੇ ਕਰਨਾ ਕੀ ਸੀ? ਆਖੋ ਸਤਨਾਮ ਸ੍ਰੀ। ਕਹਿਣ ਲੱਗੇ ਜੋ ਬਾਪੂ ਦੀ ਕਿਰਪਾ ਵਰਤੀ, ਮਾਂ ਉਹ ਬੱਚਾ ਰੋਂਦਾ ਸੀ, ਉਹਨੂੰ ਮੈਂ ਪੁੱਛਿਆ ਤੇਰੀ ਮਾਂ ਕੱਪੜੇ ਨਹੀਂ ਪਾਉਂਦੀ, ਪਿਆਰ ਨਹੀਂ ਕਰਦੀ? ਉਹ ਕਹਿੰਦਾ ਪਿਆਰ ਤੇ ਕਰਦੀ, ਪਰ ਉਹਦੇ ਕੋਲ ਪਾਉਣ ਲਈ ਕੱਪੜੇ ਨਹੀਂ। ਦੇਨੇ ਵਾਲੇ ਕਿਸੇ ਕੋ ਗਰੀਬੀ ਮਤ ਦੇਣਾ, ਦੇਣਾ ਗਰੀਬੀ ਮਗਰ ਬਦਨਸੀਬੀ ਮਤ ਦੇਣਾ। ਕਹਿਣ ਲੱਗੇ ਫਿਰ ਸੇਵਾ ਲੁੱਟ ਲਈ। ਤੇ ਜਦੋਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਕੋ ਬਚਨ ਗਿਆ ਵੀ ਤੁਹਾਡੇ ਲਾਲ ਨੇ ਇਦਾਂ ਕੀਤਾ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਪਤਾ ਕੀ ਕਿਹਾ? ਕਹਿਣ ਲੱਗੇ ਮਾਤ ਜੀ ਤੁਹਾਨੂੰ ਨਹੀਂ ਪਤਾ ਇਹ ਕਿਹੜੀ ਰੂਹ ਆ, ਇਹ ਦਰਗਾਹੀ ਬਖਸ਼ਿਸ਼ਾਂ ਲੈ ਕੇ ਆਏ ਆ। ਅੱਜ ਤੇ ਇੱਕ ਦਾ ਤਨ ਢੱਕਿਆ, ਗੁੱਸੇ ਨਾ ਹੋ, ਇੱਕ ਦਿਨ ਇਹੋ ਜਿਹਾ ਆਊਗਾ ਪੂਰੇ ਹਿੰਦੁਸਤਾਨ ਦੀ ਪੱਤ ਨੰਗੀ ਹੋਊਗੀ, ਤੇਰਾ ਪੁੱਤ ਆਪਣੀ ਧਰਮ ਦੀ ਚਾਦਰ ਨਾਲ ਢੱਕ ਲੇਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦਿਆਲੂ ਕਿਰਪਾਲੂ ਕਿਰਪਾ ਕਰਨ। ਬੜਾ ਆਪ ਜੀ ਨੇ ਪਿਆਰ ਬਖਸ਼ਿਆ, ਮਾਣ, ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਦੇ ਪਿਆਰ ਅੰਦਰ ਜੁੜੇ, ਬਾਣੀ ਪੜ੍ਹਿਆ ਕਰੋ, ਤਨੋ ਮਨੋ ਗੁਰੂ ਨੂੰ ਅਰਪਣ ਕਰੋ, ਜੋ ਪਿੱਛੇ ਹੋ ਗਿਆ ਛੱਡ ਦਿਓ, ਆਖੋ ਸਤਨਾਮ। ਪਿਛਲੀ ਗੱਲ ਤੇ ਨਹੀਂ ਜਾਣਾ, ਜੋ ਜੀਵਨ ਸੀ ਸਾਰਿਆਂ ਤੋਂ ਇਤਨਾ ਹੀ ਹੁੰਦਾ। ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਅਪਰਾਧੀ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਵਾਸਨਾ। ਸਤਿਗੁਰੂ ਮੈਨੂੰ ਬਖਸ਼ ਲੈਣ, ਅੱਗੇ ਮਾਰਗ ਪਾ ਦੇਣ। ਆਓ ਸਾਧ ਸੰਗਤ ਇੱਥੇ ਹੀ ਸਮਾਪਤੀ, ਅਗਲਾ ਸਮਾਂ ਗੁਰਮੁਖ ਧੰਨਵਾਦ ਕਰਕੇ ਦੱਸਣਗੇ ਤੇ ਆਪ ਸਾਰੀਆਂ ਸੰਗਤਾਂ ਨੇ ਜਾਣਾ ਨਹੀਂ, ਕਿਉਂਕਿ ਸਾਡਾ ਸਫ਼ਰ ਲੰਬੇਰਾ ਹੈ। ਤੁਸੀਂ।